ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੰਜਾਬ ਦੇ ਇੱਕ ਦੱਖਣੀ ਹਿੱਸੇ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ। ਉਹ ਬਹੁਤ ਹੀ ਸੁੰਦਰ ਪਿੰਡ ਸੀ। ਇਹ ਪਿੰਡ ਜ਼ਮੀਨਦਾਰੀ ਅਤੇ ਕਿਸਾਨੀ ਲਈ ਜਾਣਿਆ ਜਾਂਦਾ ਸੀ। ਇੱਥੇ ਦੇ ਲੋਕ ਸਾਦਗੀ ਪਸੰਦ, ਮਿਹਨਤੀ ਤੇ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਸਨ। ਪਰ ਇੱਕ ਸਮਾਂ ਆਇਆ ਜਦੋਂ ਪਿੰਡ ਵਿੱਚ ਖੁਸ਼ਹਾਲੀ ਦੀ ਥਾਂ ਕਲੇਸ਼, ਹਿੰਸਾ ਅਤੇ ਲਾਲਚ ਨੇ ਘੇਰ ਲਿਆ। ਇਸ ਪਿੰਡ ਦੇ ਇੱਕ ਕੋਨੇ ਵਿੱਚ ਇੱਕ ਬਜ਼ੁਰਗ ਦਮਦਮੀ ਬਾਬਾ ਰਹਿੰਦੇ ਸਨ। ਉਹਨਾਂ ਦੀ ਉਮਰ ਤਕਰੀਬਨ ਨੱਬੇ ਸਾਲ ਦੀ ਸੀ, ਪਰ ਅੱਜ ਵੀ ਉਹ ਹਮੇਸ਼ਾ ਹੱਸਦੇ ਰਹਿੰਦੇ ਸਨ। ਨਾ ਕਦੇ ਕਿਸੇ ਤੋਂ ਕੁਝ ਮੰਗਦੇ ਸਨ ਤੇ ਨਾ ਹੀ ਕਿਸੇ ਤੋਂ ਕੋਈ ਉਮੀਦ ਰੱਖਦੇ ਸਨ। ਪਿੰਡ ਦੇ ਬੱਚੇ ਉਹਨਾਂ ਨੂੰ ਬਾਬਾ ਜੀ ਜਾਦੂ ਵਾਲੇ ਕਹਿੰਦੇ ਸਨ। ਇੱਕ ਦਿਨ ਪਿੰਡ ਵਿੱਚ ਇੱਕ ਵੱਡਾ ਸੰਕਟ ਆ ਗਿਆ। ਚਾਰ ਸਾਲਾਂ ਤੋਂ ਮੀਂਹ ਨਹੀਂ ਸੀ ਪਿਆ। ਨਦੀਆਂ ਸੀ ਜੋ ਪਾਣੀ ਉਹਨਾਂ ਵਿੱਚ ਥੋੜ੍ਹਾ ਬਹੁਤਾ ਸੀ, ਉਹ ਵੀ ਸੁੱਕ ਗਈਆਂ। ਖੇਤਾਂ ਵਿੱਚ ਵੀ ਸਾਰੇ ਕਿਤੇ ਬੰਜਰ ਹੀ ਬੰਜਰ ਹੋਇਆ ਪਿਆ ਸੀ। ਚਾਰ ਸਾਲਾਂ ਤੋਂ ਮੀਂਹ ਨਹੀਂ ਸੀ ਪਿਆ, ਇਸ ਕਰਕੇ ਸਾਰੇ ਪਾਣੀ ਦੇ ਕੂਏ ਖਾਲੀ ਹੋ ਗਏ ਸਨ। ਲੋਕ ਤੜਫਣ ਲੱਗ ਗਏ ਸਨ। ਮਜਬੂਰੀ ਵਿੱਚ ਪਿੰਡ ਵਾਲਿਆਂ ਨੇ ਇੱਕ ਇਮਦਾਦੀ ਸਭਾ ਰੱਖੀ। ਬਾਬਾ ਜੀ ਵੀ ਆ ਗਏ। ਸਭ ਨੇ ਆਪਣੀ ਗੱਲ ਰੱਖੀ। ਕਿਸੇ ਨੇ ਕਿਹਾ ਡੈਮ ਬਣਾਈਏ, ਕਿਸੇ ਨੇ ਕਿਹਾ ਸ਼ਹਿਰ ਤੋਂ ਟੈਂਕਰ ਮੰਗਵਾਈਏ, ਪਰ ਇਹ ਸਭ ਵੀ ਨਾਮੁਮਕਿਨ ਸੀ। ਅਖੀਰ ਚੁੱਪੀ ਤੋਂ ਬਾਬਾ ਜੀ ਉੱਠ ਕੇ ਕਹਿਣ ਲੱਗੇ, ਇੱਕ ਰਾਜ਼ ਹੈ ਜੋ ਸਿਰਫ ਹੌਸਲੇ ਵਾਲਿਆਂ ਲਈ ਹੈ। ਪਹਾੜਾਂ ਦੀ ਪਿੱਠ ਵੱਲ ਇੱਕ ਜੰਗਲ ਵਿੱਚ ਇੱਕ ਜਾਦੂਈ ਨਲਕਾ ਏ। ਜੇ ਉਹ ਨਲਕਾ ਕਿਸੇ ਸੱਚੇ ਇਨਸਾਨ ਵੱਲੋਂ ਚਲਾਇਆ ਜਾਵੇ ਤਾਂ ਪਾਣੀ ਦੀ ਧਾਰ ਕਦੇ ਨਹੀਂ ਰੁਕਦੀ, ਪਰ ਜੇ ਕੋਈ ਝੂਠੀ ਜਾਂ ਲਾਲਚ ਕਰਕੇ ਵਿਅਕਤੀ ਉਹਨੂੰ ਚਲਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਨਲਕਾ ਸਦਾ ਲਈ ਸੁੱਕ ਜਾਂਦਾ ਏ। ਇਹ ਸੁਣ ਕੇ ਪਿੰਡ ਦੇ ਲੋਕ ਹੱਸ ਪਏ। ਬਾਬਾ ਜੀ, ਇਹ ਤਾਂ ਕਿਸੇ ਪਰਕਥਾ ਵਰਗੀ ਲੱਗਦੀ ਹੈ ਗੱਲ। ਪਰ ਕੁਝ ਨੌਜਵਾਨਾਂ ਨੇ ਫੈਸਲਾ ਕੀਤਾ ਕਿ ਚਾਹੇ ਕਿੰਨਾ ਵੀ ਝੂਠ ਕਿਉਂ ਨਾ ਹੋਵੇ, ਪਰ ਅਜਮਾਉਣ ਵਿੱਚ ਕੀ ਗੱਲ ਹੈ, ਸਾਨੂੰ ਇਹ ਅਜਮਾਉਣਾ ਚਾਹੀਦਾ ਏ।
ਇਸ ਲਈ ਕੁਝ ਲੋਕ ਤਿਆਰ ਹੋ ਗਏ। ਅਗਲੇ ਦਿਨ ਪੰਜ ਨੌਜਵਾਨ ਪਿੰਡ ਤੋਂ ਨਿਕਲ ਪਏ। ਸਰਪੰਚ ਦਾ ਪੁੱਤਰ ਹਰਦੀਪ, ਲਾਲਚੀ ਮਾਣੀ, ਸਿਮਰਨ ਜੋ ਪਿੰਡ ਦੀ ਮਾਸਟਰਨ ਸੀ, ਨਰੀ ਪਰ ਮਿਹਨਤੀ ਰਾਜੂ ਅਤੇ ਆਖਰ ਵਿੱਚ ਇੱਕ ਬੇਬਾਕ ਤੇ ਸੱਚੀ ਦਿਲੀ ਮਾਂ ਬੋਲੀ ਵਾਲੀ ਕੁੜੀ ਜੀਤੀ। ਇਹ ਸਾਰੇ ਉਸ ਜੰਗਲ ਵੱਲ ਨੂੰ ਚੱਲ ਪਏ। ਉਹ ਪਹਾੜਾਂ ਵੱਲ ਨੂੰ ਚੱਲ ਪਏ। ਦਿਨ ਚੜ੍ਹਦੇ ਤੇ ਢਲਦੇ ਗਏ। ਰਸਤੇ ਵਿੱਚ ਕਈ ਅਸਮਾਨੀਆਂ ਆਈਆਂ, ਜੰਗਲੀ ਜਾਨਵਰ, ਬੂਟੇ ਜੋ ਆਵਾਜ਼ ਕਰਦੇ ਅਤੇ ਇੱਕ ਪੁਰਾਣਾ ਪੁਲ ਜੋ ਸਿਰਫ ਸੱਚ ਬੋਲਣ ਵਾਲੇ ਨੂੰ ਹੀ ਲੰਘਣ ਦਿੰਦਾ ਸੀ। ਜਦੋਂ ਪੁਲ ਵੱਲ ਪਹੁੰਚੇ ਤਾਂ ਇੱਕ ਆਵਾਜ਼ ਆਈ, ਜੇ ਤੁਸੀਂ ਸੱਚ ਬੋਲਦੇ ਹੋ ਤਾਂ ਤੁਸੀਂ ਲੰਘ ਸਕਦੇ ਹੋ, ਪਰ ਜੇ ਤੁਸੀਂ ਝੂਠ ਬੋਲਦੇ ਹੋ ਤਾਂ ਤੁਸੀਂ ਕਦੇ ਵੀ ਮੰਜ਼ਿਲ ਤੇ ਨਹੀਂ ਪਹੁੰਚ ਪਾਓਗੇ। ਮਾਣੀ ਨੇ ਕਿਹਾ, ਮੈਂ ਪਿੰਡ ਦੀ ਮਦਦ ਕਰਨਾ ਚਾਹੁੰਦਾ ਹਾਂ, ਤੇ ਪੁਲ ਹਿੱਲ ਗਿਆ ਪਰ ਰੁਕ ਗਿਆ। ਹਰਦੀਪ ਨੇ ਕਿਹਾ, ਮੈਂ ਸਿਰਫ ਪਾਣੀ ਲੈਣਾ ਚਾਹੁੰਦਾ ਹਾਂ। ਪੁਲ ਥੋੜ੍ਹਾ ਜਿਹਾ ਝੁਕ ਗਿਆ। ਜਦ ਜੀਤੀ ਨੇ ਕਿਹਾ, ਮੈਂ ਪਿੰਡ ਦੀ ਪਿਆਸ ਮਿਟਾਉਣ ਲਈ ਆਈ ਹਾਂ, ਨਾ ਕਿ ਸ਼ਾਨ ਵਧਾਉਣ ਲਈ, ਤਾਂ ਪੁਲ ਚਮਕਣ ਲੱਗ ਪਿਆ। ਪੁਲ ਲੰਘਣ ਤੋਂ ਬਾਅਦ ਉਹ ਇੱਕ ਘਣੇ ਜੰਗਲ ਵਿੱਚ ਪਹੁੰਚੇ, ਜਿੱਥੇ ਇੱਕ ਚਮਤਕਾਰ ਨਲਕਾ ਇੱਕ ਪੱਥਰ ਉੱਤੇ ਲੱਗਾ ਸੀ ਪੱਥਰ ਉੱਤੇ ਲੱਗਿਆ ਹੋਇਆ ਸੀ। ਇਹ ਨਲਕਾ ਸਿਰਫ ਉਸ ਦੇ ਹੱਥ ਤੋਂ ਹੀ ਖੁੱਲ੍ਹੇਗਾ ਜੋ ਨਿਰਲੋਭੀ, ਸੱਚਾ ਤੇ ਸੇਵਾ ਭਾਵਨਾ ਭਰਿਆ ਹੋਵੇਗਾ। ਇਹ ਉਸ ਨਲਕੇ ਦੇ ਉੱਤੇ ਲਿਖਿਆ ਹੋਇਆ ਸੀ। ਸਭ ਨੇ ਕੋਸ਼ਿਸ਼ ਕੀਤੀ। ਮਾਣੀ ਨੇ ਤਿੰਨ ਵਾਰੀ ਘੁਮਾਇਆ, ਨਲਕਾ ਨਾ ਚੱਲਿਆ। ਹਰਦੀਪ ਨੇ ਵੀ ਹੌਲੀ-ਹੌਲੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਨਲਕਾ ਥਿੱਕ ਵੀ ਨਾ ਹੋਇਆ। ਆਖਿਰ ਫਿਰ ਜੀਤੀ ਨੇ ਹੌਲੇ ਹੱਥ ਲਾਏ, ਅੱਖਾਂ ਬੰਦ ਕੀਤੀਆਂ ਤੇ ਦਿਲੋਂ ਅਰਦਾਸ ਕੀਤੀ, ਮੇਰਾ ਭਰੋਸਾ ਤੇ ਨਿਆਸ ਸਿਰਫ ਲੋਕਾਂ ਦੀ ਭਲਾਈ ਲਈ ਹੈ। ਹੇ ਰੱਬਾ, ਇਹ ਧਾਰ ਉਹਨਾਂ ਲਈ ਖੁੱਲ੍ਹ ਜਾਵੇ ਜਿਨ੍ਹਾਂ ਦੀ ਪਿਆਸ ਕਈ ਸਾਲਾਂ ਤੋਂ ਬਿਨਾਂ ਪਾਣੀ ਜੀ ਰਹੀ ਹੈ। ਇੱਕ ਝਿੱਲ ਉੱਠੀ, ਨਲਕੇ ਤੋਂ ਇੱਕ ਚਮਤਕਾਰ ਧਾਰ ਨਿਕਲੀ ਤੇ ਉਹ ਪਾਣੀ ਜਿਸ ਦੀ ਮਹਿਕ ਵੀ ਸੁਗੰਧਤ ਸੀ। ਨਲਕਾ ਚੱਲ ਪਿਆ। ਸਭ ਖੁਸ਼ ਹੋ ਗਏ, ਪਰ ਨਲਕੇ ਦੇ ਨਾਲ ਇੱਕ ਨਵਾਂ ਇਸ਼ਾਰਾ ਉੱਭਰਿਆ, ਇਹ ਪਾਣੀ ਲੈ ਜਾ ਸਕਦੇ ਹੋ, ਪਰ ਜੇ ਤੂੰ ਕਿਸੇ ਨੂੰ ਆਪਣੇ ਲਾਲਚ ਲਈ ਵਰਤਿਆ ਤਾਂ ਇਹ ਧਾਰ ਰੁਕ ਜਾਵੇਗੀ। ਉਹ ਪਾਣੀ ਲੈ ਕੇ ਵਾਪਸ ਪਿੰਡ ਆ ਗਏ। ਇੱਕ ਛੋਟਾ ਨਦੀ ਪੈਦਾ ਹੋ ਗਈ। ਬਾਬਾ ਜੀ ਨੇ ਕਿਹਾ, ਹੁਣ ਇਹ ਨਦੀ ਤੁਹਾਡੇ ਵਿਹਾਰ ਤੇ ਆਚਰਣ ਦੇ ਅਨੁਸਾਰ ਹੀ ਚੱਲੇਗੀ।
ਇੱਕ ਛੋਟੀ ਨਦੀ ਪੈਦਾ ਹੋ ਗਈ। ਬਾਬਾ ਜੀ ਨੇ ਜਦੋਂ ਉਹਨਾਂ ਨੂੰ ਕਿਹਾ ਕਿ ਇਹ ਨਦੀ ਹੁਣ ਤੁਹਾਡੇ ਵਿਹਾਰ ਤੇ ਆਚਰਣ ਅਨੁਸਾਰ ਚੱਲੇਗੀ, ਤਾਂ ਇਸ ਦਾ ਮਤਲਬ ਇਹ ਸੀ ਕਿ ਜੇਕਰ ਤੁਸੀਂ ਆਪਸ ਵਿੱਚ ਪ੍ਰੇਮ ਪਿਆਰ ਨਾਲ ਰਹੋਗੇ ਤਾਂ ਇਹ ਪਾਣੀ ਸਦਾ ਵਹਿੰਦਾ ਰਹੇਗਾ, ਪਰ ਜੇਕਰ ਤੁਸੀਂ ਇੱਕ ਦੂਜੇ ਨਾਲ ਲੜਾਈ ਝਗੜਾ ਤੇ ਹਿੰਸਾ ਕਰੋਗੇ ਤੇ ਜਾਂ ਇੱਕ ਦੂਜੇ ਦੇ ਖਿਲਾਫ ਜਾਓਗੇ ਤਾਂ ਇਹ ਪਾਣੀ ਵਹਿਣਾ ਬੰਦ ਹੋ ਜਾਵੇਗਾ। ਕਈ ਦਿਨ ਤੱਕ ਪਿੰਡ ਵਿੱਚ ਖੁਸ਼ਹਾਲੀ ਆ ਗਈ। ਪਾਣੀ ਦੀ ਮਦਦ ਨਾਲ ਫਸਲਾਂ ਹੋਣ ਲੱਗੀਆਂ, ਲੋਕਾਂ ਦੇ ਚਿਹਰੇ ਤੇ ਰੋਸ਼ਨੀ ਆ ਗਈ। ਪਰ ਜਿਵੇਂ-ਜਿਵੇਂ ਹਾਲਾਤ ਚੰਗੇ ਹੋਏ, ਤਿਵੇਂ ਹੀ ਕੁਝ ਲੋਕਾਂ ਨੇ ਇਸ ਪਾਣੀ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਮਾਣੀ ਨੇ ਇੱਕ ਬਿਜ਼ਨਸ ਖੋਲ੍ਹ ਲਿਆ, ਜਾਦੂਈ ਪਾਣੀ ਸੌ ਰੁਪਏ ਲੀਟਰ। ਹਰਦੀਪ ਨੇ ਨਲਕੇ ਨੂੰ ਘੇਰ ਕੇ ਰਿਸ਼ਤਿਆਂ ਵਿੱਚ ਵੰਡਣਾ ਸ਼ੁਰੂ ਕੀਤਾ। ਜੀਤੀ ਨੇ ਕਈ ਵਾਰ ਅਗਾਹ ਕੀਤਾ ਕਿ ਇਹ ਪਾਣੀ ਰੱਬ ਦੀ ਦਾਤ ਹੈ, ਇਸ ਨੂੰ ਸੌਦੇਬਾਜ਼ੀ ਨਾ ਬਣਾਓ, ਪਰ ਕਿਸੇ ਨੇ ਉਸ ਦੀ ਨਾ ਸੁਣੀ। ਤਿੰਨ ਮਹੀਨੇ ਵਿੱਚ ਧਾਰ ਹੌਲੀ-ਹੌਲੀ ਘਟਣੀ ਸ਼ੁਰੂ ਹੋ ਗਈ। ਖੇਤ ਸੁੱਕਣ ਲੱਗ ਪਏ, ਲੋਕ ਦੁਬਾਰਾ ਪਾਣੀ ਤੋਂ ਤੜਫਣ ਲੱਗ ਪਏ। ਪਿੰਡ ਵਿੱਚ ਇੱਕ ਵਾਰੀ ਫੇਰ ਹਾਹਾਕਾਰ ਮੱਚ ਗਈ। ਜੀਤੀ ਬਾਬਾ ਜੀ ਕੋਲ ਆ ਗਈ। ਬਾਬਾ ਜੀ, ਹੁਣ ਕੀ ਕਰੀਏ? ਉਹ ਹੌਲੇ ਨਾਲ ਮੁਸਕਰਾਏ। ਸੇਵਾ, ਸਾਫ਼ ਨੀਅਤ ਅਤੇ ਇੱਕ ਤਾਰਾ। ਜੀਤੀ ਨੇ ਸਾਰਾ ਪਿੰਡ ਇਕੱਠਾ ਕੀਤਾ। ਉਸਨੇ ਮਾਣੀ ਤੇ ਹਰਦੀਪ ਨੂੰ ਵੀ ਸੱਦਿਆ। ਸਭ ਦੇ ਸਾਹਮਣੇ ਨਲਕੇ ਕੋਲ ਗਈ ਤੇ ਆਪਣਾ ਸਿਰ ਝੁਕਾ ਦਿੱਤਾ। ਅਸੀਂ ਮਾਫੀ ਮੰਗਦੇ ਹਾਂ, ਅਸੀਂ ਆਪਣੀ ਲਾਲਚ 'ਚ ਰੱਬ ਦੀ ਨਿਆਮਤ ਨੂੰ ਬਰਬਾਦ ਕਰ ਦਿੱਤਾ, ਪਰ ਹੁਣ ਅਸੀਂ ਸਿੱਖ ਲੈਂਦੇ ਹਾਂ ਕਿ ਇਹ ਵਾਅਦਾ ਹੈ ਕਿ ਪਾਣੀ ਸਿਰਫ ਸੇਵਾ ਲਈ ਵਰਤਾਂਗੇ। ਪਾਣੀ ਦੀ ਇੱਕ ਬੂੰਦ ਨਿਕਲੀ, ਫਿਰ ਦੂਜੀ, ਫਿਰ ਇੱਕ ਭਰੀ ਧਾਰ ਚੱਲ ਪਈ। ਜਾਦੂਈ ਨਲਕਾ ਕਿਸੇ ਜਾਦੂ ਦੀ ਵਸਤੂ ਨਹੀਂ ਸੀ, ਉਹ ਇੱਕ ਪ੍ਰਤੀਕ ਸੀ ਸੱਚਾਈ, ਨਿਸ਼ਕਾਮਤਾ ਅਤੇ ਸੇਵਾ ਦਾ। ਜਿਵੇਂ ਪਾਣੀ ਵਰਗੀ ਜੀਵਨ ਦੇਣ ਵਾਲੀ ਸ਼ੈ ਰੱਬ ਦੇ ਹੱਥ ਵਿੱਚ ਹੈ, ਤਿਵੇਂ ਹੀ ਉਸ ਦੀ ਕਦਰ ਕਰਨੀ ਵੀ ਸਾਡੀ ਜ਼ਿੰਮੇਵਾਰੀ ਹੈ। ਜਿਵੇਂ ਜਾਦੂਈ ਨਲਕਾ ਚੱਲਿਆ, ਤਿਵੇਂ ਸਾਡਾ ਅੰਦਰੂਨੀ ਨਲਕਾ ਵੀ ਤਦ ਹੀ ਚੱਲਦਾ ਹੈ ਜਦੋਂ ਸਾਡਾ ਮਨ ਵਿੱਚੋਂ ਸਾਫ਼ ਹੋਵੇ। ਇਸ ਲਈ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਰੱਬ ਦੀਆਂ ਦਿੱਤੀਆਂ ਹੋਈਆਂ ਇਹਨਾਂ ਕਰਾਮਾਤਾਂ ਦਾ ਗਲਤ ਫਾਇਦਾ ਨਹੀਂ ਚੁੱਕਣਾ ਚਾਹੀਦਾ। ਸਾਨੂੰ ਹਮੇਸ਼ਾ ਰੱਬ ਦੇ ਦਿੱਤੀਆਂ ਹੋਈਆਂ ਇਹਨਾਂ ਕਰਾਮਾਤਾਂ ਦਾ ਸਭ ਦੇ ਵਿੱਚ ਵੰਡ ਕੇ ਆਦਰ ਸਤਿਕਾਰ ਨਾਲ ਇਸਤੇਮਾਲ ਕਰਨਾ ਚਾਹੀਦਾ ਤੇ ਕਦੇ ਵੀ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੀਦਾ। ਜੇਕਰ ਪਰਮਾਤਮਾ ਨੇ ਇਹ ਪਾਣੀ ਦਿੱਤਾ ਹੈ ਤਾਂ ਸਭ ਨੂੰ ਇੱਕ ਬਰਾਬਰ ਦਿੱਤਾ ਹੈ, ਇਸ ਲਈ ਸਾਨੂੰ ਕਦੇ ਵੀ ਇਸ ਦੀ ਗਲਤ ਵਰਤੋਂ ਨਹੀਂ ਕਰਨੀ ਚਾਹੀਦੀ। ਜਿੱਥੇ ਵੀ ਹੋ ਸਕੇ, ਜਿੰਨਾ ਵੀ ਹੋ ਸਕੇ, ਸਾਨੂੰ ਆਪਸ ਵਿੱਚ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ।
ਜੇਕਰ ਅਸੀਂ ਆਪਸ ਵਿੱਚ ਪਿਆਰ ਨਾਲ ਰਹਿੰਦੇ ਹਾਂ ਤਾਂ ਪਰਮਾਤਮਾ ਦੁੱਗਣੀ ਚੌਗਣੀ ਸਾਨੂੰ ਤਰੱਕੀ ਦਿੰਦਾ ਏ, ਪਰ ਜੇਕਰ ਅਸੀਂ ਇੱਕ ਦੂਜੇ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਸ ਦਾ ਅੰਤ ਬੁਰਾ ਹੀ ਹੁੰਦਾ ਏ ਤੇ ਇੱਕ ਦਿਨ ਸਾਨੂੰ ਉਸ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਏ। ਇਸ ਲਈ ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਇਹਨਾਂ ਦਾਤਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਏ ਤੇ ਹਮੇਸ਼ਾ ਆਪਸ ਵਿੱਚ ਮਿਲ ਕੇ ਬਿਨਾਂ ਕਿਸੇ ਬੈਰ ਭਾਵਨਾ ਤੋਂ ਮਿਲ ਜੁਲ ਕੇ ਰਹਿਣਾ ਚਾਹੀਦਾ ਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ ਤੇ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।